Laadli (ਭਾਗ 19)। ਇਸ ਕਹਾਣੀ ਨੂੰ ਸਮਝਣ ਲਈ ਕਹਾਣੀ ਦੇ ਪਿਛਲੇ ਭਾਗ ਜ਼ਰੂਰ ਪੜ੍ਹਨਾ ਤੇ ਸੁਣਨਾ ਜੀ। ਚਲੋ ਸ਼ੁਰੂ ਕਰੀਏ ਅੱਜ ਦਾ ਭਾਗ ਫਿਰ। ਬਿੰਦਰੋ ਹੁਣ ਸਹੁਰੇ ਚਲੀ ਗਈ। ਘਰ ਫੇਰ ਸੁੰਨਾ ਹੋ ਗਿਆ ਇੱਕ ਧੀ ਦੇ ਜਾਣ ਕਰਕੇ। ਮਲਕੀਤ ਬਾਹਰ ਦਰਾਂ ਵਿੱਚ ਹੀ ਖਲੋਤਾ ਰਿਹਾ। ਕਿੰਨੀ ਦੇਰ ਸਾਰੇ ਜਾਣੇ ਅੰਦਰ ਗੱਲਾਂ ਬਾਤਾਂ ਕਰਦੇ ਰਹੇ। ਫਿਰ ਗੁੱਡੀ ਉੱਠ ਕੇ ਇੱਧਰ ਉੱਧਰ ਵੇਖਣ ਲੱਗੀ ਕਿ ਬਾਪੂ ਜੀ ਕਿੱਥੇ ਨੇ, ਨਜ਼ਰ ਨਹੀਂ ਆ ਰਹੇ। ਉੱਠ ਕੇ ਇੱਧਰ ਉੱਧਰ ਕਮਰਿਆਂ ਵਿੱਚ ਵੇਖਣ ਲੱਗੀ, ਫਿਰ ਬਾਹਰ ਚਲੀ ਗਈ। ਇੱਕ ਪਾਸੇ ਹੰਝੂ ਭਰੀਆਂ ਅੱਖਾਂ ਨਾਲ ਮਲਕੀਤ ਖਲੋਤਾ ਹੋਇਆ ਸੀ। ਗੁੱਡੀ ਨੇ ਦੇਖਿਆ ਕਿ ਗਲੀ ਵਿੱਚ ਕੋਈ ਨਹੀਂ ਸੀ, ਸਾਰੇ ਆਪੋ ਆਪਣੇ ਘਰਾਂ ਵਿੱਚ ਚਲੇ ਗਏ ਸਨ। ਬਸ ਝਾਈ ਖੜ੍ਹੀ ਸੀ ਜੋ ਕਿ ਗੁੱਡੀ ਵੱਲ ਘੂਰ ਕੇ ਵੇਖ ਰਹੀ ਸੀ। ਗੁੱਡੀ ਨੇ ਝਾਈ ਨੂੰ ਅਣਦੇਖਿਆ ਕੀਤਾ ਤੇ ਬਾਪੂ ਜੀ ਨੂੰ ਅੰਦਰ ਆਉਣ ਨੂੰ ਕਿਹਾ। ਮਲਕੀਤ ਮਸਾਂ ਹੀ ਅੰਦਰ ਆਇਆ। ਮਲਕੀਤ ਹੁਣ ਇੱਕ ਪਾਸੇ ਆ ਕੇ ਬੈਠ ਗਿਆ। ਸ਼ਾਇਦ ਗੁੱਡੀ ਦੇ ਵਿਆਹ ਦਾ ਦਿਨ ਵੀ ਯਾਦ ਕਰ ਰਿਹਾ ਸੀ। ਸ਼ਿੰਦਰੋ ਹੁਣ ਸਾਰਿਆਂ ਲਈ ਚਾਹ ਧਰ ਲਿਆਈ। ਮਾਮਾ ਮਾਮੀ ਜਾਣ ਨੂੰ ਕਾਹਲੇ ਸਨ। ਨਾਨੀ ਨੂੰ ਬਾਰ-ਬਾਰ ਉਠਾ ਰਹੇ ਸਨ ਕਿ ਘਰ ਨਹੀਂ ਜਾਣਾ, ਘਰ ਨਹੀਂ ਜਾਣਾ। ਮਗਰੋਂ ਸੰਤੋਖੀ ਨੇ ਵੀ ਕਿਹਾ ਕਿ ਇੱਕ ਦਿਨ ਹੋਰ ਰੁਕ ਜਾਓ, ਤਾਂ ਗੁੱਡੀ ਦੇ ਵਿਆਹ ਵੇਲੇ ਵੀ ਤਾਂ ਤੁਸੀਂ 2 ਦਿਨ ਰੁਕ ਕੇ ਗਏ ਸੀ ਨਾ। ਪਰ ਮਾਮਾ ਮਾਮੀ ਮੰਨ ਨਹੀਂ ਰਹੇ ਸਨ। ਮਾਮੀ ਕੱਪੜੇ ਜਿਹੇ ਜੋੜ ਰਹੀ ਸੀ, ਝੋਲੇ ਵਿੱਚ ਪਾ ਰਹੀ ਸੀ। ਫਿਰ ਮਾਮੀ ਤੋਂ ਰਿਹਾ ਨਹੀਂ ਗਿਆ ਆਪਣੀ ਮਨ ਦੀ ਗੱਲ ਕਰਨੋਂ, ਤੇ ਮਾਮੀ ਨੇ ਸਾਰਿਆਂ ਸਾਹਮਣੇ ਕਹਿ ਦਿੱਤਾ ਕਿ ਗੁੱਡੀ ਆ ਮੇਰੇ ਕੋਲ ਤਾਂ ਬੈਠ। ਗੁੱਡੀ ਖੁਸ਼ ਹੋ ਗਈ ਤੇ ਮਾਮੀ ਕੋਲ ਬੈਠ ਗਈ। ਮਾਮੀ ਦਾ ਗੁੱਡੀ ਨਾਲ ਬਚਪਨ ਤੋਂ ਹੀ ਮੋਹ ਸੀ। ਫਿਰ ਮਾਮੀ ਬੋਲੀ, ਸੰਤੋਖੀ ਭੈਣ, ਮੈਂ ਗੁੱਡੀ ਲਈ ਰਿਸ਼ਤਾ ਵੇਖਿਆ, ਜੇਕਰ ਹਾਂ ਕਰੋ ਤਾਂ ਗੱਲ ਚਲਾਵਾਂ ਜਾ ਕੇ। ਤਾਂ ਮਾਮੇ ਨੇ ਇਸ਼ਾਰੇ ਨਾਲ ਮਨਾ ਕੀਤਾ ਕਿ ਕੁਝ ਬੋਲਣ ਤੋਂ, ਕਿ ਅੱਗੇ ਹੋਰ ਕੁਝ ਨਾ ਕਹੀਂ। ਪਰ ਮਾਮੀ ਨੇ ਮਾਮੇ ਨੂੰ ਅਣਦੇਖਿਆ ਕਰਕੇ ਕਿਹਾ, ਦੇਖ ਮਲਕੀਤ ਜੀਜੇ, ਕਿਤੇ ਤਾਂ ਕਰਨਾ ਹੀ ਪੈਣਾ ਵਿਆਹ, ਅੱਜ ਨਹੀਂ ਤਾਂ ਕੱਲ੍ਹ ਗੁੱਡੀ ਦਾ ਵੀ ਦੁਬਾਰਾ। ਮਲਕੀਤ ਨੇ ਸੰਤੋਖੀ ਵੱਲ ਵੇਖਿਆ ਤੇ ਸੰਤੋਖੀ ਕਹਿਣ ਲੱਗੀ, ਭਾਬੀ ਮੈਂ ਫੇਰ ਦੱਸਾਂਗੀ, ਕੋਈ ਨਹੀਂ, ਪਿੰਡ ਆਊ ਨਾ ਭਾਜੀ ਲੈ ਕੇ, ਫੇਰ ਗੱਲ ਕਰਦੇ ਆਂ। ਤੂੰ ਨਾਲੇ ਜਿਨ੍ਹਾਂ ਨੂੰ ਭਾਜੀ ਨਹੀਂ ਦਿੱਤੀ ਮੈਂ ਉਹਨਾਂ ਨੂੰ ਵੀ ਮਿਲ ਲਾਂਗੀ। ਸੰਤੋਖੀ ਨੇ ਗੱਲ ਨੂੰ ਟਾਲਦਿਆਂ ਕਿਹਾ। ਪਰ ਮਾਮੀ ਕਹਿਣ ਲੱਗੀ, ਦੇਖ ਭੈਣ, ਜੇ ਦੇਰ ਕਰ ਦਿੱਤੀ ਤਾਂ ਕੋਈ ਨਹੀਂ ਮਿਲਣਾ, ਸਾਰੀ ਉਮਰ ਬਿਠਾ ਕੇ ਰੱਖੇਂਗੀ ਘਰੇ, ਕੱਲ੍ਹ ਨੂੰ ਸ਼ਿੰਦਰੋ ਨੂੰ ਵੀ ਤਾਂ ਤੋਰਨਾ ਤੂੰ, ਉਹਦਾ ਵੀ ਔਖਾ ਹੋ ਜਾਣਾ। ਗੁੱਡੀ ਮਾਮੀ ਕੋਲੋਂ ਉੱਠ ਕੇ ਕਮਰੇ 'ਚ ਚਲੀ ਗਈ, ਖਿਲਾਰਾ ਜਿਹਾ ਚੁੱਕਣ ਲੱਗੀ। ਮਾਮੇ ਨੇ ਗੱਲ ਟਾਲਣ ਲਈ ਕਿਹਾ ਕਿ ਭੈਣ, ਜਦੋਂ ਤੂੰ ਪਿੰਡ ਆਏਂਗੀ ਨਾ ਉਦੋਂ ਵਿਚਾਰ ਕਰ ਲਵਾਂਗੀ ਇਸ ਗੱਲ 'ਤੇ, ਚਲੋ ਚਾਹ ਪੀ ਲਈਏ, ਚਾਹ ਠੰਡੀ ਹੋ ਜਾਣੀ। ਹੁਣ ਮਾਮੀ ਗੁੱਸੇ ਨਾਲ ਮਾਮੇ ਕੰਨੀ ਘੂਰ ਕੇ ਵੇਖਣ ਲੱਗੀ। ਚਾਹ ਪੀਣ ਮਗਰੋਂ ਸਾਰੇ ਜਾਣੇ ਜਾਣ ਲੱਗੇ, ਪਰ ਸੰਤੋਖੀ ਨੇ ਬਹੁਤ ਮਨਾ ਕੀਤਾ ਕਿ ਬੇਬੇ ਠੀਕ ਨਹੀਂ, ਤੁਸੀਂ ਨਾ ਲੈ ਕੇ ਜਾਓ। ਸ਼ਿੰਦਰੋ ਤੇ ਗੁੱਡੀ ਨੇ ਵੀ ਕਿਹਾ ਕਿ ਨਾਨੀ ਨੂੰ ਰਹਿਣ ਦਿਓ, ਪਰ ਮਾਮਾ ਮਾਮੀ ਜ਼ਬਰਦਸਤੀ ਲੈ ਗਏ, ਕੋਈ ਨਹੀਂ ਕੋਈ ਨਹੀਂ ਕਰਦੇ ਹੋਏ।
ਹੁਣ ਦੋ ਚਾਰ ਕੁ ਦਿਨ ਬੀਤੇ ਤੇ ਸਭ ਠੀਕ ਚੱਲ ਰਿਹਾ ਸੀ। ਸੰਤੋਖੀ ਦਾ ਇੱਕ ਦਿਨ ਦਿਲ ਘਟਣ ਲੱਗਾ, ਜਿਵੇਂ ਕੋਈ ਅਣਹੋਣੀ ਹੋਣ ਵਾਲੀ ਆ। ਪਰ ਮਲਕੀਤ ਨੇ ਸਮਝਾਇਆ, ਕੁਝ ਨਹੀਂ ਹੁੰਦਾ, ਤੂੰ ਐਵੇਂ ਨਾ ਘਬਰਾਇਆ ਕਰ, ਨਿੱਕੀ ਜਿਹੀ ਗੱਲਾਂ ਸੋਚਣ ਲੱਗ ਜਾਂਦੀ ਆ। ਕੋਈ ਨਹੀਂ, ਟਾਈਮ ਚੰਗਾ ਹੀ ਚੱਲ ਰਿਹਾ, ਨਾਲੇ ਬਿੰਦਰੋ ਨੇ ਆਉਣਾ ਵਾ, ਕਰਨੈਲ ਦੱਸ ਰਿਹਾ ਸੀਗਾ, ਫੇਰਾ ਪਾ ਜਾਵੇ ਉਹ, ਫਿਰ ਆਪਾਂ ਤੇਰੇ ਪਿੰਡ ਵੀ ਭਾਜੀ ਦੇ ਕੇ ਆਈਏ। ਫਿਰ ਹੁਣ 2 ਕੁ ਦਿਨਾਂ ਮਗਰੋਂ ਬਿੰਦਰੋ ਆਈ ਸੁਰਿੰਦਰ ਨਾਲ ਕਾਰ 'ਤੇ। ਬਹੁਤ ਹੀ ਸੋਹਣੀ ਖੁਸ਼ ਲੱਗ ਰਹੀ ਸੀ। ਨਾਭੀ ਰੰਗ ਦਾ ਸੂਟ ਪਾਇਆ ਹੋਇਆ ਤੇ ਬਹੁਤ ਸੋਹਣੀ ਫੁਲਕਾਰੀ ਲਈ ਹੋਈ। ਸੁਰਿੰਦਰ ਨੇ ਵੀ ਸੋਹਣੀ ਸੋਹਣੀ ਜਿਹੀ ਬੁਰਸ਼ਟ ਪਾਈ ਹੋਈ ਸੀ, ਸੁਰਮਈ ਜਿਹੀ ਪੈਂਟ ਨਾਲ ਵਾਹਵਾ ਜੱਚ ਰਹੇ ਸਨ ਦੋਵੇਂ ਜਾਣੇ, ਹੱਸੂ ਹੱਸੂ ਕਰਦੇ ਸਨ। ਤੇ ਨਾਲ ਹੀ ਗੁਰਭੇਜ ਤੇ ਉਹਦੀ ਘਰ ਵਾਲੀ ਵੀ ਆਏ। ਬਿੰਦਰੋ ਨੂੰ ਖੁਸ਼ ਵੇਖ ਕੇ ਸਾਰਿਆਂ ਦਾ ਪਾਈਆ ਖੂਨ ਵੱਧ ਗਿਆ। ਬਿੰਦਰੋ ਲੱਗੀ ਸ਼ਿੰਦਰੋ ਤੇ ਗੁੱਡੀ ਨੂੰ ਆਪਣੇ ਸਹੁਰੇ ਘਰ ਦੀਆਂ ਗੱਲਾਂ ਦੱਸਣ। ਘਰ ਐਸਾ, ਘਰ ਵੈਸਾ, ਇੰਨੇ ਚੰਗੇ ਸੁਰਿੰਦਰ, ਇੰਨੇ ਇੰਨੇ ਚੰਗੇ, ਸਹੁਰਾ ਸਾਹਿਬ ਇੰਨੇ ਚੰਗੇ, ਸੱਸ ਇੰਨੀ ਚੰਗੀ, ਸਭ ਦੀਆਂ ਤਾਰੀਫਾਂ ਕਰਦੀ ਬਿੰਦਰੋ ਥੱਕ ਨਹੀਂ ਰਹੀ ਸੀ। ਫਿਰ ਸੁਰਿੰਦਰ ਦੱਸਣ ਲੱਗਾ ਕਿ ਕਾਗਜ਼ ਵਗੈਰਾ ਤਿਆਰ ਕਰਵਾ ਰਹੇ ਹਾਂ ਬਿੰਦਰੋ ਦੇ ਬਾਹਰਲੇ, ਮਹੀਨੇ ਖੰਡ ਤੱਕ ਅਸੀਂ ਦੋਵਾਂ ਨੇ ਬਾਹਰ ਚਲੇ ਜਾਣਾ। ਗੁੱਡੀ ਤੇ ਸ਼ਿੰਦਰੋ ਸੁਣ ਕੇ ਬਹੁਤ ਹੈਰਾਨ ਤੇ ਖੁਸ਼ ਹੋਈਆਂ। ਸ਼ਿੰਦਰੋ ਕਹਿਣ ਲੱਗੀ, ਮੈਂ ਤੈਨੂੰ ਛੋਟੀ ਹੁੰਦੀ ਦੱਸ ਦਿੰਦੀ ਸੀ ਨਾ, ਤੇਰੇ ਹੱਥ ਤੇ ਬਾਹਰ ਜਾਣ ਦੀ ਲੀਕ ਬਣਦੀ ਆ। ਫਿਰ ਬਿੰਦਰੋ ਹੱਸਣ ਲੱਗੀ, ਹਾਏ ਨੀ ਕਦੋਂ ਕਿਹਾ ਸੀ ਤੂੰ? ਤੂੰ ਤਾਂ ਇਹ ਕਹਿੰਦੀ ਸੀ ਤੇਰੇ ਚੰਦਰਮੇ ਵਾਲੀ ਲੀਕ ਬਣਦੀ ਆ ਕਿ ਤੇਰਾ ਘਰ ਵਾਲਾ ਸੋਹਣਾ ਹੋਊ। ਫਿਰ ਤਿੰਨੋਂ ਭੈਣਾਂ ਹੱਸ ਪਈਆਂ। ਮਾਪੇ ਤਿੰਨਾਂ ਨੂੰ ਦੇਖ ਕੇ ਖੁਸ਼ ਹੋ ਰਹੇ ਸਨ। ਭੈਣਾਂ ਲਈ ਚੰਡੀਗੜ੍ਹ ਤੋਂ ਬਿੰਦਰੋ ਸੂਟ ਲੈ ਕੇ ਆਈ ਸੀ ਤੇ ਹੌਲੀ ਜਿਹੇ ਕਹਿਣ ਲੱਗੀ, ਮੈਂ ਬਾਹਰੋਂ ਵੀ ਚੀਜ਼ਾਂ ਭੇਜਿਆ ਕਰੂੰਗੀ। ਸ਼ਿੰਦਰੋ ਪੁੱਛਣ ਲੱਗੀ, ਕੌਣ ਆਇਆ ਕਰੂ ਬਾਹਰੋਂ ਦੇ? ਤਾਂ ਬਿੰਦਰੋ ਬੋਲੀ, ਕਰਨੈਲ ਚਾਚੇ ਹੱਥ ਭੇਜਿਆ ਕਰੂੰ। ਫਿਰ ਗੁੱਡੀ ਬੋਲੀ, ਹਾਏ ਕਰਨੈਲ ਚਾਚਾ ਬਾਹਰ ਵੀ ਜਾਂਦਾ? ਬਿੰਦਰੋ ਕਹਿਣ ਲੱਗੀ, ਪਤਾ ਨਹੀਂ, ਹੋ ਸਕਦਾ ਜਾਂਦਾ ਹੋਵੇ। ਫਿਰ ਤਿੰਨੋਂ ਭੈਣਾਂ ਹੱਸਣ ਲੱਗੀਆਂ। ਹੱਸਦੀਆਂ ਹੋਈਆਂ ਨੂੰ ਗੱਲਾਂ ਕਰਦੀਆਂ ਨੂੰ ਬਿਲਕੁਲ ਨਹੀਂ ਸਮਝ ਆ ਰਿਹਾ ਸੀ, ਬਿਲਕੁਲ ਨਹੀਂ ਪਤਾ ਸੀ ਗੁੱਡੀ ਤੇ ਸ਼ਿੰਦਰੋ ਨੂੰ ਕਿ ਸੱਚੀਂ ਹੀ ਬਿੰਦਰੋ ਨੇ ਜਹਾਜ਼ੇ ਚੜ੍ਹ ਜਾਣਾ। ਤੇ ਇਸ ਗੱਲ ਦਾ ਸ਼ਾਇਦ ਬਿੰਦਰੋ ਨੂੰ ਵੀ ਅਹਿਸਾਸ ਨਹੀਂ ਸੀ ਕਿ ਉਹਨੇ ਜਹਾਜ਼ ਵਿੱਚ ਬਾਹਰ ਉਡਾਰੀ ਮਾਰ ਜਾਣਾ। ਕਹਾਣੀ ਜਾਰੀ ਹੈ ਜੀ, ਮਿਲਦੇ ਹਾਂ ਅਗਲੇ ਭਾਗ ਵਿੱਚ, ਬਹੁਤ ਜਲਦੀ ਜੁੜੇ ਰਹੋ। ਧੰਨਵਾਦ ਜੀ। ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗ ਰਹੀ ਹੈ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ, ਤਾਂ ਜੋ ਅਗਲਾ ਭਾਗ ਜਲਦੀ ਤੋਂ ਜਲਦੀ ਅਪਲੋਡ ਕੀਤਾ ਜਾਵੇ। ਧੰਨਵਾਦ ਜੀ।